ਲਓ ਬਈ ਸੱਜਣੋ, ਅੱਜ ਅਸੀਂ ਖੜ੍ਹੇ ਹਾਂ ਸਾਡੇ ਬਹੁਤ ਹੀ ਪਿਆਰੇ ਮਿੱਤਰ ਸਰਦਾਰ ਸੁਖਵੀਰ ਸਿੰਘ ਢਿੱਲੋਂ ਦੇ ਸਟੱਡ ਫਾਰਮ ਤੇ। ਬਾਈ ਦੇ ਸਟੱਡ ਦਾ ਨਾਮ ਹੈ ਢਿੱਲੋਂ ਸਟੱਡ ਫਾਰਮ। ਗੁਰੂਸਰ ਜਗ੍ਹਾ ਵਿਖੇ ਫਾਰਮ ਬਣਾਇਆ ਹੋਇਆ ਬਾਈ ਨੇ ਆਪਣੇ ਪਿੰਡ ਹੀ, ਤੇ ਬਾਈ ਨੇ ਬੜੇ ਸ਼ੌਂਕ ਨਾਲ ਰੱਖੇ ਹੋਏ ਨੇ ਬੱਚੇ ਸਾਰੇ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਘੋੜਾ, ਇਹ ਬਾਈ ਦਾ ਸਭ ਤੋਂ ਪਿਆਰਾ ਘੋੜਾ ਤੇ ਨਾਮ ਹੈ ਪੋਰਸ। ਬਾਈ ਦੇ ਘਰ ਦਾ ਜੰਮਪਲ ਘੋੜਾ ਹੈਗਾ। ਅੱਗੇ ਤੁਸੀਂ ਦੇਖੋਗੇ, ਜਿਹੜੀ ਬਾਈ ਨੇ ਪਹਿਲੀ ਘੋੜੀ ਲਿਆਂਦੀ ਸੀ, ਇਹ ਉਸੇ ਘੋੜੀ ਦਾ ਬੱਚਾ ਹੈ ਤੇ ਬਾਈ ਨੇ ਆਪਣੇ ਹੱਥੀਂ ਪਾਲ ਕੇ ਤਿਆਰ ਕੀਤਾ ਹੋਇਆ ਬੱਚਾ ਹੈ। ਤੇ ਹੁਣ ਇਹਦੇ ਰਿਜ਼ਲਟ ਆਉਣੇ ਸਟਾਰਟ ਹੋ ਰਹੇ ਨੇ। ਅੱਗੇ ਤੁਸੀਂ ਦੇਖੋਗੇ ਇਹਦਾ ਰਿਜ਼ਲਟ, ਇਸੇ ਵੀਡੀਓ ਵਿੱਚ ਦਿਖਾਵਾਂਗੇ ਅਸੀਂ ਤੁਹਾਨੂੰ। ਰਿਜ਼ਲਟ ਵੀ ਬਹੁਤ ਵਧੀਆ ਸਪੌਟਲੈਸ ਰਿਜ਼ਲਟ ਆ ਰਿਹਾ। ਦੇਖੋ ਤੁਸੀਂ, ਇਹ ਇਸੇ ਦਾ ਹੀ ਰਿਜ਼ਲਟ ਹੈ ਜਿਹੜਾ ਬੱਚਾ ਘੁੰਮ ਰਿਹਾ ਹੈ। ਲੈ ਬਈ ਸੱਜਣੋ, ਸਵਾਗਤ ਹੈ ਹਰ ਵਾਰ ਦੀ ਤਰ੍ਹਾਂ ਸਾਡੇ ਚੈਨਲ ਤੇ। ਅੱਜ ਅਸੀਂ ਪਹੁੰਚੇ ਹਾਂ ਗੁਰੂਸਰ ਜਗ੍ਹਾ ਵਿਖੇ। ਗੁਰੂਸਰ ਜਗ੍ਹਾ ਢਿੱਲੋਂ ਸਟੱਡ ਫਾਰਮ ਤੇ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸਿਆ ਹੀ ਹੈ, ਇੱਕ ਬਹੁਤ ਸੋਹਣਾ ਬੱਚਾ ਬਾਈ ਕੋਲੇ। ਬਾਈ ਤੋਂ ਪੁੱਛਦੇ ਹਾਂ ਵੀ ਇਹਦੀ ਹਾਈਟ ਕਿੰਨੀ ਹੈ ਤੇ ਮਾਂ ਵਾਲੇ ਪਾਸਿਓਂ ਕਿਹੜੀ ਲਾਈਨ ਦਾ, ਪਿਤਾ ਵਾਲੇ ਪਾਸਿਓਂ ਕਿਹੜੀ ਲਾਈਨ ਦਾ। ਸਭ ਤੋਂ ਪਹਿਲਾਂ ਤਾਂ ਬਾਈ ਸਵਾਗਤ ਹੈ ਸੁਖਵੀਰ ਸਿੰਘ ਜੀ ਢਿੱਲੋਂ ਤੁਹਾਡਾ ਸਾਡੇ ਚੈਨਲ ਤੇ।
ਬਾਈ ਜੀ ਹਰਪ੍ਰੀਤ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆਪਣੇ ਸਟੱਡ ਫਾਰਮ ਪਹੁੰਚਣ ਤੇ।
ਸ਼ੁਕਰੀਆ ਬਾਈ। ਅੱਛਾ ਬਾਈ, ਜਿਵੇਂ ਇਹ ਐਡਾ ਸੋਹਣਾ ਬੱਚਾ ਤੁਹਾਡਾ, ਹੋਊਗਾ ਤਾਂ ਕਿਸੇ ਤਕੜੀ ਲਾਈਨ ਦਾ ਹੀ, ਮੋਟਾ ਮੋਟਾ ਜਿਹਾ। ਪਹਿਲਾਂ ਹੀ ਮੈਂ ਦੱਸਦਾ, ਜਿਵੇਂ ਇਹਦਾ ਕੱਦ ਕਾਠ ਹੈ, ਜੁੱਸਾ ਹੈ, ਪੈਰ ਦਾ ਸੁੰਬਾ ਬਣਿਆ ਹੋਇਆ, ਕੰਨ ਕਨੋਤਰੀ ਦਾ ਚੰਗਾ ਇਹ। ਸਭ ਤੋਂ ਪਹਿਲਾਂ ਤਾਂ ਬਾਈ ਇਹਦੀ ਪਿਤਾ ਵਾਲੇ ਪਾਸੇ ਦੱਸ ਦਿਓ ਸਾਨੂੰ, ਕਿਹੜੀ ਲਾਈਨ ਦਾ ਬੱਚਾ ਇਹ?
ਬਾਈ ਜੀ, ਪਿਤਾ ਵਾਲੇ ਪਾਸੋਂ ਜੀ ਇਹ ਚੈਂਪੀਅਨ ਜਿਉਣੇ ਘੋੜੇ ਦਾ ਜੀ।
ਅੱਛਾ ਜੀ।
ਹਾਂਜੀ।
ਜਿਉਣਾ ਕਿਹੜੀ ਲਾਈਨ ਦਾ ਘੋੜਾ ਬਾਈ?
ਬਾਈ ਜੀ, ਜਿਉਣਾ ਜਿਹੜਾ ਆ ਗਿਆ ਦੇਖੋ ਜੀ, ਚੇਤਕ ਦਾ ਆ ਗਿਆ ਘੱਲਾਂ ਵਾਲੇ ਦਾ ਜੀ।
ਚੇਤਕ ਘੱਲਾਂ ਵਾਲੇ।
ਹਾਂਜੀ, ਉਹ ਇਹਦਾ ਦਾਦਾ ਹੋ ਗਿਆ ਜੀ।
ਜੀ।
ਅੱਗੇ ਇਹਦਾ ਪੜਦਾਦਾ ਜੀ ਭਾਗਸਰ ਵਾਲਾ ਵੱਡਾ ਘੋੜੇ ਦੇ ਨਾਂ ਤੇ ਮਸ਼ਹੂਰ ਹੈ, ਸੁਲਤਾਨ ਘੋੜਾ ਜੀ। ਬਾਈ ਰਾਜਵੀਰ ਕੋਲ ਆਇਆ। ਹਾਂਜੀ, ਉਹ ਭਾਗਸਰ ਪਿੰਡ।
ਜੀ ਜੀ।
ਹਾਂਜੀ, ਉਹ ਇਹਦਾ ਪੜਦਾਦਾ ਜੀ।
ਠੀਕ ਹੈ ਬਾਈ। ਉਸ ਤੋਂ ਬਾਅਦ ਮਾਂ ਵਾਲੀ ਲਾਈਨ ਪਾਸੋਂ ਕਿਹੜਾ ਬਾਈ?
ਮਾਂ ਵਾਲੀ ਪਾਸੋਂ ਜੀ ਸਾਹਲੀ ਵਾਲੀ ਲਾਈਨ ਦੀ ਮਾਂ ਜੀ ਦੀ।
ਸਾਹਨੀਵਾਲ ਲਾਈਨ।
ਹਾਂ, ਸਾਹੀਵਾਲ ਲਾਈਨ ਜੀ।
ਸਾਹੀਵਾਲ।
ਹਾਂਜੀ।
ਉਹ ਆਪਣੇ ਕੋਲ ਹੀ ਆ ਬਾਈ?
ਹਾਂਜੀ, ਆਪਣੇ ਕੋਲ ਹੈ ਸਟੱਡ ਫਾਰਮ ਤੇ ਜੀ।
ਆਪਣੇ ਕੋਲੇ। ਪਹਿਲੀ ਘੋੜੀ ਉਹੀ ਸੀ ਆਪਣੀ?
ਪਹਿਲੀ ਘੋੜੀ ਉਹੀ ਹੈ ਬਾਈ ਜੀ ਆਪਣੇ ਕੋਲ।
ਅੱਛਾ, ਕਿੰਨਾ ਟਾਈਮ ਹੋ ਗਿਆ ਬਾਈ?
ਬਾਈ ਜੀ, 2021 ਦੇ ਵਿੱਚ ਲੈਤੀ ਸੀ ਜੀ ਆਪਾਂ ਇਹਦੀ ਮਾਂ ਜਿਹੜੀ ਆਪਾਂ।
ਹੂੰ ਹੂੰ।
ਉਸ ਟਾਈਮ ਉਹ ਗੱਭਣ ਸੀਗੀ ਜੀ 3 ਕੁ ਮਹੀਨਿਆਂ ਦੀ।
3 ਕੁ ਮਹੀਨਿਆਂ ਦੀ।
ਹਾਂਜੀ।
ਅੱਛਾ, ਜਿਵੇਂ ਬਾਈ ਸੁਖਵੀਰ, ਅਸੀਂ ਪਹਿਲਾਂ ਵੀ ਫਾਰਮਾਂ ਤੇ ਜਾਂਦੇ ਰਹਿੰਦੇ ਆ, ਆਪਣੀ ਆਮ ਹੀ ਕਹਾਵਤ ਚ ਆ ਜਾਂਦੀ ਵੀ ਐਡਾ ਸੋਹਣਾ ਘੋੜਾ ਇੰਨਾ ਛੇਤੀ ਮਿਲਣਾ, ਇਹ ਤਾਂ ਕੋਈ ਕੁਦਰਤ ਦਾ ਕਰਿਸ਼ਮਾ ਹੀ ਆ।
ਹਾਂਜੀ ਬਾਈ ਜੀ, ਦੇਖੋ ਆਪਾਂ ਤਾਂ ਕਹਿ ਸਕਦੇ ਹਾਂ ਵੀ ਆਪਾਂ ਨੂੰ ਪ੍ਰਮਾਤਮਾ ਨੇ ਗੋਡ ਗਿਫਟ ਹੀ ਕਰਿਆ ਇਹ।
ਬਿਲਕੁਲ ਬਾਈ, ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਹਾਂਜੀ ਬਾਈ ਜੀ, ਜੇ ਆਪਾਂ ਚਾਹਾਂਗੇ ਆਪਣੀ ਮਰਜ਼ੀ ਨਾਲ ਕੁਝ ਵੀ ਨਹੀਂ ਹੋਣਾ, ਦੇਖੋ ਸਭ ਕੁਝ ਉਸੇ ਦੇ ਮਾਲਕ ਦੀ ਮਰਜ਼ੀ ਨਾਲ ਆ ਜੀ।
ਬਿਲਕੁਲ ਬਿਲਕੁਲ। ਅੱਛਾ ਬਾਈ, ਇਹਦਾ ਕੱਦ ਕਿੰਨਾ ਹੈਗਾ ਇਸ ਟਾਈਮ?
ਕੱਦ ਬਾਈ ਇਹਦਾ 65 ਪਲੱਸ ਹੈ ਇਸ ਟਾਈਮ ਜੀ।
ਪੂਰਾ ਮਿੰਤੀ ਚ?
ਹਾਂਜੀ।
65 ਪਲੱਸ ਆ।
65 ਪਲੱਸ ਆ ਬਾਈ ਜੀ, ਬਾਲ ਭੌਰੀਆਂ ਦਾ ਸਾਫ ਆ, ਬਿਲਕੁਲ ਕਲੀਅਰ ਹੈ, ਸਪੌਟਲੈਸ ਹੈ।
ਉਮਰ ਕਿੰਨੀ ਹੋਗੀ ਬਾਈ?
ਉਮਰ 34 ਮਹੀਨੇ ਬਾਈ ਜੀ ਨੈਟ।
ਸਹੀ 34 ਮਹੀਨੇ?
ਜਮਾ ਸਹੀ 34 ਮਹੀਨੇ ਜੀ, ਮੂੰਹੋਂ ਦੋ ਦੰਦ ਆ। ਹਾਂਜੀ।
ਅੱਛਾ ਬਾਈ ਸੁਖਵੀਰ, ਜਿਵੇਂ ਇਹ 34 ਮਹੀਨਿਆਂ ਦਾ ਹੋ ਗਿਆ, ਰਿਜ਼ਲਟ ਆਉਣੇ ਸਟਾਰਟ ਹੋ ਗਏ?
ਹਾਂਜੀ ਬਾਈ ਜੀ, ਪਹਿਲਾ ਰਿਜ਼ਲਟ ਸੀਗਾ ਉਹ ਆ ਗਿਆ ਜੀ। ਆਪਾਂ ਰਿਜ਼ਲਟ ਵਾਸਤੇ ਪਹਿਲਾਂ ਛੱਡਿਆ ਸੀ ਇੱਕ ਘੋੜੀ ਤੇ ਜੀ।
ਅੱਛਾ।
ਛੋਟਾ ਹੁੰਦੇ ਛੱਡਤਾ ਸੀਗਾ।
ਹੂੰ ਹੂੰ ਹੂੰ
ਉਹ ਘੋੜੀ ਸੂ ਪਈ, ਉਹ ਰਿਜ਼ਲਟ ਆ ਗਿਆ ਜੀ।
ਅੱਛਾ।
ਹਾਂਜੀ।
ਕਿੱਥੇ ਆ ਬਾਈ ਉਹ ਰਿਜ਼ਲਟ ਇਸ ਟਾਈਮ?
ਉਹ ਬਾਈ ਜੀ ਭੀਖੀ ਹੈ ਜੀ ਘੋੜੀ, ਮੇਰੇ ਭਾਂਜੇ ਕੋਲ ਹੈ।
ਅੱਛਾ।
ਉਹ ਤੇ ਸੂਇਆ ਜੀ ਇਹ।
ਮਤਲਬ ਘਰ ਦੀ ਘੋੜੀ ਤੇ ਹੀ ਪਹਿਲਾ ਰਿਜ਼ਲਟ ਲੈ ਕੇ ਦੇਖਿਆ?
ਹਾਂਜੀ ਬਾਈ ਜੀ।
ਉਸ ਤੋਂ ਬਾਅਦ ਸਟੱਡ ਸਰਵਿਸ ਫਿਰ ਬੰਦ ਕਰਤੀ ਸੀ ਬਾਈ?
ਹਾਂਜੀ, ਉਸ ਤੋਂ ਬਾਅਦ ਸਟੱਡ ਸਰਵਿਸ ਬੰਦ ਸੀਗੀ ਜੀ।
ਹਾਂ, ਕੀ ਕਾਰਨ ਸੀ ਕਿ ਸਟੱਡ ਸਰਵਿਸ ਬੰਦ ਕਿਉਂ ਕਰਤੀ, ਕਿ ਰਿਜ਼ਲਟ ਦਾ?
ਰਿਜ਼ਲਟ ਦਾ ਕਾਰਨ ਹੀ ਸੀ ਬਾਈ ਜੀ, ਕੁਛ ਤਾਂ ਰਿਜ਼ਲਟ ਆਪਣੇ ਨੇੜੇ ਲੱਗੇ ਜੀ।
ਹੂੰ ਹੂੰ ਹੂੰ
ਫੇਰ ਹੀ ਅਗਲਾ ਦੇਖ ਕੇ ਗਾਹਾਂ ਅੱਗੇ ਮਤਲਬ ਆਉਂਦਾ ਜੀ।
ਫੇਰ ਹੀ ਆਉਣ ਵਾਲਾ ਬੰਦਾ ਤੁਰਦਾ ਨਾ ਜੀ, ਚੰਗਾ ਰਿਜ਼ਲਟ ਹੋਊਗਾ।
ਹਾਂਜੀ। ਹਾਂਜੀ ਬਾਈ ਜੀ।
ਹੂੰ ਹੂੰ ਅੱਛਾ, ਜਿਹੜਾ ਤੁਸੀਂ ਕਹਿੰਦੇ ਹੋ ਬਾਈ ਰਿਜ਼ਲਟ ਆਇਆ, ਉਹ ਵੀ ਸਪੌਟਲੈਸ?
ਹਾਂਜੀ ਬਾਈ ਜੀ, ਸਪੌਟਲੈਸ ਹੈ ਜੀ।
ਬਿਲਕੁਲ ਸਪੌਟਲੈਸ?
ਸਪੌਟਲੈਸ ਹੈ ਬਾਈ ਜੀ।
ਨਹੀਂ ਕੁਛ?
ਉਹ ਬਾਲ ਭੌਰੀਆਂ ਦਾ ਸਾਫ ਹੈ, ਜਮਾ ਕਲੀਅਰ ਹੈ ਜੀ। ਕੁੰਡੀ ਵਾਲਾ ਕੰਨ ਹੈ ਜੀ।
ਅੱਛਾ।
ਹੱਡਾਂ ਪੈਰਾਂ ਦਾ ਮਜ਼ਬੂਤ ਹੈ ਜੀ ਬਿਲਕੁਲ ਬਹੁਤ ਜੀ।
ਜਿਵੇਂ ਪੈਰ ਸੁੰਬੇ ਦਾ ਐਡਾ ਸੋਹਣਾ ਹੈਗਾ ਬਾਈ, ਬਣਤਰ ਦਾ, ਕੱਦ ਕਾਠ ਦਾ, ਪੈਰ ਸੁੰਬੇ ਦਾ ਜਾਂ ਹੋਰ ਚਗਾਠੇ ਦਾ, ਬੱਚਾ ਵੀ ਐਡਾ ਹੀ ਸੋਹਣਾ ਲੱਗਦਾ?
ਹਾਂ, ਬੱਚਾ ਵੀ ਇਦੋਂ ਵੱਧ ਕੇ ਹੈ ਜੀ।
ਕਿੰਨੇ ਦਿਨਾਂ ਦਾ ਹੋ ਗਿਆ ਬਾਈ ਬੱਚਾ?
ਬਾਈ ਜੀ, ਬੱਚਾ ਅੱਜ 8 ਦਿਨਾਂ ਦਾ ਹੋ ਗਿਆ ਜੀ।
8 ਦਿਨਾਂ ਦਾ ਬੱਚਾ?
ਹਾਂਜੀ।
ਵਧੀਆ ਬੱਚਾ, ਪੂਰਾ ਸੋਹਣਾ ਦੇਖਣੇ ਚ। ਕੰਨ ਕਰੌਤਰੀ ਦਾ ਪੂਰਾ ਚੰਗਾ।
ਬਹੁਤ ਸੋਹਣਾ ਜੀ। ਕੰਨ ਪੂਰਾ ਕੰਨ ਕਰੌਂਤੀ ਦਾ ਸੋਹਣਾ ਜੀ। ਕੁੰਡੀ ਵਾਲਾ ਕੰਨ ਹੈ, ਛੋਟਾ ਕੰਨ ਹੈ ਜੀ।
ਛੋਟਾ ਕੰਨ ਹੈ।
ਹਾਂਜੀ।
ਅੱਛਾ ਬਾਈ ਸੁਖਵੀਰ, ਜਿਵੇਂ ਹੁਣ ਆਪਾਂ ਆਮ ਹੀ ਦੇਖਦੇ ਵੀ ਐਡੇ ਐਡੇ ਸੋਹਣੇ ਘੋੜੇ ਆਮ ਤੌਰ ਤੇ ਸ਼ੋਆਂ 'ਚ ਜਾਂਦੇ ਹੀ ਨਹੀਂ। ਲੈ ਕੇ ਗਏ ਹੋ ਤੁਸੀਂ ਵੀ ਕਿਤੇ ਸ਼ੋਆਂ?
ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਤਿੰਨ ਸ਼ੋਆਂ ਦੇ ਵਿੱਚ ਗਏ ਅਸੀਂ।
ਕਿਹੜੀ ਕਿਹੜੀ ਜਗ੍ਹਾ?
ਮੁਕਤਸਰ ਜੀ, ਲੁਧਿਆਣਾ ਜੀ ਤੇ ਜਗਰਾਉਂ ਜੀ।
ਕਿੰਨੇ ਸ਼ੋਅ ਜੇਤੂ ਆ ਬਾਈ?
ਤਿੰਨੇ ਸ਼ੋਅ ਜੇਤੂ ਹੈ ਜੀ ਇਹ।
ਅੱਛਾ, ਤਿੰਨ ਸ਼ੋਆਂ 'ਚ ਲੈ ਕੇ ਗਏ ਹੋ, ਤਿੰਨੇ ਹੀ ਜੇਤੂ ਆ?
ਹਾਂਜੀ ਬਾਈ ਜੀ।
ਉਹ ਤਾਂ ਦੇਖਣੀ ਤੋਂ ਹੀ ਪਤਾ ਲੱਗੀ ਜਾਂਦਾ ਬਾਈ, ਖੜਨੀ ਤੋਂ ਇਹਦੀ ਤੋਂ ਹਨਾ, ਵੀ ਐਡਾ ਸੋਹਣਾ ਤੇ ਐਡੇ ਤਕੜੇ ਜੁੱਸੇ ਵਾਲਾ ਘੋੜਾ ਜਿੱਤਣਾ ਤਾਂ ਚਾਹੀਦਾ ਹੀ ਆ ਨਾ। ਉਸ ਤੋਂ ਇਲਾਵਾ ਕਿੰਨੇ ਮੇਲਿਆਂ 'ਚ ਕਿੰਨੇ 'ਚ ਲੈ ਕੇ ਗਏ ਹੋ ਬਾਈ?
ਹਾਂਜੀ ਬਾਈ ਜੀ। ਮੇਲੇ ਤੇ ਬਾਈ ਆਪਾਂ ਤਲਵੰਡੀ ਬਾਈ ਜੀ, ਇਹ ਛੋਟੇ ਹੁੰਦੇ ਨੂੰ ਕੇਰਾਂ ਆਪਾਂ ਜਦੋਂ ਸ਼ੁਰੂ ਦੇ ਵਿੱਚ ਨਾ ਮੇਲਾ ਲੱਗਿਆ ਤਲਵੰਡੀ ਸਾਹਿਬ, ਦੂਸਰੇ ਸਾਲ ਰਾਮਾ ਰੋਡ ਤੇ ਲੱਗਿਆ ਸੀ ਉਦੋਂ ਸਾਡੇ ਉਦੋਂ ਛੋਟੇ ਜਿਹੇ ਨੂੰ ਲੱਗਿਆ ਸੀ ਮੈਂ ਇਹਨੂੰ।
ਕਿੰਨੇ ਮੇਲਿਆਂ ਦਾ ਸ਼ਿਕਾਰ ਹੈ ਅੱਜ ਤੱਕ? ਜੀ। ਕਿੰਨੇ ਟਾਈਮ ਦਾ ਸੀ ਉਦੋਂ?
ਉਦੋਂ ਹੋਊ ਜੀ ਇਹ ਅੰਦਾਜ਼ਾ 6 ਮਹੀਨਿਆਂ ਦਾ ਹੋਊ, 6 6.5 ਮਹੀਨਿਆਂ ਦਾ।
ਅੱਛਾ।
ਉਸ ਟਾਈਮ ਇਹਨੂੰ ਮੈਂ ਇਕੱਲੇ ਨੂੰ ਲਗੇ ਸੀਗੇ, ਹੋਰ ਘੋੜੀਆਂ ਲਗੇ ਸੀ ਇੱਕ ਦੋ ਅਸੀਂ। ਮੇਲੇ ਦੀ ਰੌਣਕ ਵਧਾਉਣ ਵਾਸਤੇ ਲਗੇ ਸੀ ਅਸੀਂ ਇਕੱਲਾ ਫਿਲਹਾਲ ਜੀ।
ਹਾਂ ਹਾਂ
ਕੋਈ ਆਪਾਂ ਕੋਈ ਸੇਲ ਪਰਚੇਜ ਦਾ ਕੰਮ ਨਹੀਂ ਸੀ, ਕੁਛ ਨਹੀਂ ਸੀ।
ਹਾਂ, ਹਾਂ।
ਵੈਸੇ ਹੀ ਆਪਾਂ ਮੰਨ ਲਾ ਬਈ ਇੱਥੇ ਬਾਈ ਜੀ ਸੀਗੇ ਚੱਠਾ ਸਾਹਿਬ ਆਪਣੇ ਤਲਵੰਡੀ ਤੋਂ, ਉਹ ਕਹਿੰਦੇ ਵੀ ਆਪਾਂ ਸਟੋਰੀਆਂ ਲਾਓ ਵੱਧ ਤੋਂ ਵੱਧ, ਇੱਥੇ ਆਪਾਂ ਮੇਲਾ ਕਾਮਯਾਬ ਕਰਨਾ ਹੈ।
ਜੀ ਜੀ।
ਇਸ ਕਰਕੇ ਅਸੀਂ ਬਸ ਆਪਸੀ ਮਿੱਤਰਤਾ ਦੇ ਉਸ 'ਚ ਹੀ ਅਸੀਂ ਮੰਨ ਲਾ ਮੇਲੇ ਤੇ ਪ੍ਰਦਰਸ਼ਨੀ ਤੌਰ ਤੇ ਲਾਏ ਸੀਗੇ ਜੀ। ਹਾਂਜੀ, ਬਸ ਉਹ ਮੇਲਾ, ਉਸ ਤੋਂ ਬਾਅਦ ਇਸ ਟਾਈਮ ਜਿਹੜਾ ਹੁਣ ਲੱਗਿਆ ਜੀ ਮੇਲਾ ਤਲਵੰਡੀ ਸਾਬੋ, ਉੱਥੇ ਜ਼ਰੂਰ ਆਪਾਂ ਲਾਇਆ ਜੀ।
ਉੱਥੇ ਮੈਂ ਦੇਖਿਆ ਵੀ ਸੀ ਬਾਈ।
ਹਾਂਜੀ ਬਾਈ ਜੀ।
ਹਾਂ। ਅੱਛਾ ਬਾਈ ਸੁਖਵੀਰ, ਹੋਰ ਜਿਵੇਂ ਆਪਾਂ ਤੁਸੀਂ ਕਹਿੰਦੇ ਹੋ ਵੀ ਇਹਦਾ ਰਿਜ਼ਲਟ ਆ ਚੁੱਕਿਆ ਹੈਗਾ ਹੁਣ ਇਹਦੀ ਸਟੱਡ ਸਰਵਿਸ ਦੀ ਕਿੰਨੀ ਫੀਸ ਹੈ ਇਸ ਟਾਈਮ?
ਬਾਈ ਸਟੱਡ ਸਰਵਿਸ ਦੀ ਫੀਸ ਇਹਦੇ ਬਾਈ ਜੀ 16,000 ਰੁਪਏ ਰੱਖੀ ਆਪਾਂ।
ਫੀਸ ਬਿਲਕੁਲ ਵਾਜਬ ਆ ਬਾਈ ਜਮਾ।
ਬਾਈ ਜੀ।
ਐਡਾ ਤਕੜਾ ਘੋੜਾ ਹੈ, ਤਿੰਨ ਸ਼ੋਆਂ ਤੇ ਗਿਆ, ਤਿੰਨੇ ਹੀ ਜੇਤੂ ਹੈ, ਸਪੌਟਲੈਸ ਬੱਚੇ ਆ ਰਹੇ ਨੇ, ਰਿਜ਼ਲਟ ਤੂੰ ਕਢਾ ਕੇ ਦੇਖ ਲਿਆ, ਫੀਸ ਬਿਲਕੁਲ ਜਾਇਜ਼ ਹੈ।
ਬਾਈ ਜੀ, ਆਪਾਂ ਫੀਸ ਜ਼ਿਆਦਾ ਵੀ ਨਹੀਂ ਕਰਨੀ ਦੇਖੋ, ਵੀ ਹਰੇਕ ਬੰਦਾ ਆਪਣੇ ਕੋਲ ਆ ਸਕੇ, ਹਰੇਕ ਦੀ ਪਹੁੰਚ ਦੇ ਵਿੱਚ ਰਹੇ, ਇਸ ਕਾਰਨ ਹੀ ਆਪਾਂ ਫੀਸ ਜਾਇਜ਼ ਰੱਖੀ ਹੈ ਜੀ।
ਹੂੰ ਹੂੰ ਬਾਕੀ ਕੁਛ ਐਂ ਵੀ ਹੁੰਦਾ ਬਾਈ ਹਨਾ, ਜਿਵੇਂ ਹੁਣ ਤੈਨੂੰ ਵੀ ਪ੍ਰਮਾਤਮਾ ਵੱਲੋਂ ਇੱਕ ਗਿਫਟ ਦੇ ਤੌਰ ਤੇ ਆਇਆ ਹੋਇਆ ਹਨਾ।
ਹਾਂਜੀ ਬਾਈ ਜੀ।
ਪੂਰਾ ਸੋਹਣਾ, ਇੰਨਾ ਸੋਹਣਾ ਬੱਚਾ ਨਹੀਂ, ਜਿਵੇਂ ਅਸੀਂ ਜਾਂਦੇ ਆਮ, ਅਗਲਾ ਕਹਿੰਦਾ ਬਾਈ 5-5 7-7 ਸਾਲ ਲੱਗ ਜਾਂਦੇ ਆ, ਬੰਦੇ ਨੂੰ ਨੌਲੇਜ ਹੀ ਨਹੀਂ ਆਉਂਦੀ ਇੰਨੇ ਟਾਈਮ 'ਚ ਤਾਂ ਹਨਾ।
ਹਾਂਜੀ ਬਾਈ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ।
ਤੇ ਤੁਹਾਡੇ ਕੋਲੇ ਘੋੜੀ ਆਈ ਤੇ ਐਡਾ ਸੋਹਣਾ ਬੱਚਾ ਨਾਲ ਦੀ ਨਾਲ ਹੀ ਤਿਆਰ ਹੈ।
ਹਾਂਜੀ ਬਾਈ ਜੀ। ਬਾਈ ਜੀ ਦੇਖੋ, ਆਪਾਂ ਤਾਂ ਇਹਨੂੰ ਗੋਡ ਗਿਫਟ ਕਹਿ ਰਹੇ ਹਾਂ ਪਹਿਲੇ ਹੀ।
ਹੂੰ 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 ਹੂੰ
ਪਰਮਾਤਮਾ ਦੀ ਦੇਣ ਹੈ ਜੀ। ਆਪਣਾ ਕੁਛ ਨਹੀਂ ਇਹਦੇ ਵਿੱਚ, ਆਪਣੀ ਇਕੱਲੀ ਮਿਹਨਤ ਹੈ ਜੀ ਦੇਖੋ।
ਹੂੰ।
ਇਹ ਕਰਮਾਂ ਨਾਲ ਹੀ ਹੁੰਦੇ ਸਭ ਕੁਝ ਜੀ।
ਅੱਛਾ ਬਈ, ਜਿਹੜਾ ਤੁਸੀਂ ਕਿਹਾ ਹੈ ਵੀ ਘੋੜੀ ਤੇ ਇਹ ਰਿਜ਼ਲਟ ਆ ਚੁੱਕਿਆ, ਕਿਹੜੀ ਘੋੜੀ ਸੀ ਉਹ?
ਬਾਈ ਜੀ ਘੋੜੀ ਨੁਕਰੀ ਸੀਗੀ ਜੀ ਉਹ।
ਅੱਛਾ, ਚੰਬੀ ਵਾਲਾ ਕੋਈ ਰਿਜ਼ਲਟ ਹੈ?
ਹਾਂਜੀ, ਘੋੜੀ ਦਾ ਨਹੀਂ, ਚੰਬੀ ਦਾ ਫਿਲਹਾਲ ਕੋਈ ਰਿਜ਼ਲਟ ਨਹੀਂ ਜੀ।
ਕੋਈ ਰਿਜ਼ਲਟ ਨਹੀਂ ਛੱਡਿਆ ਹੈਗਾ?
ਹਾਂਜੀ, ਹੁਣ ਇੱਕ ਦੋ ਘੋੜੀਆਂ ਚੰਬੀ ਆਈਆਂ ਸੀਗੀਆਂ, ਉਹਨਾਂ ਤੇ ਛੱਡਿਆ ਜੀ।
ਹੂੰ ਹੂੰ ਹੂੰ
ਮੰਨ ਲਓ ਚੈੱਕ ਪਾਸ ਦੇ ਵਿੱਚ ਵੀ ਨਹੀਂ ਹਲੇ ਤੱਕ ਕਰਾਈਆਂ, ਯਾਨੀ ਕਿ ਹਾਂਜੀ ਪਹਿਲਾਂ ਬਸ ਉਸੇ ਰਿਜ਼ਲਟ ਦੇ ਮਰਨ ਇੱਕ ਘੋੜੀ ਤੇ ਛੱਡਿਆ ਸੀ, ਆਪਦੀ ਘੋੜੀ ਤੇ ਛੱਡਿਆ ਸੀ ਅਸੀਂ।
ਹੂੰ। ਅੱਛਾ, ਉਦੋਂ ਬਾਅਦ ਚ ਛੱਡਣਾ ਹੀ ਹੁਣ ਸਟਾਰਟ ਕੀਤਾ ਤੁਸੀਂ?
ਹਾਂਜੀ ਹਾਂਜੀ, ਉਸ ਤੋਂ ਬਾਅਦ 14 15 ਘੋੜੀਆਂ ਮਿਲਾਤੀਆਂ ਕੁੱਲ ਆਪਾਂ।
ਅੱਛਾ, ਰਿਜ਼ਲਟ ਆਉਣ ਤੋਂ ਬਾਅਦ?
ਨਹੀਂ, ਮੰਨ ਲਓ ਉਹ ਘੋੜੀ ਆਪਾਂ ਉਸ ਤੋਂ ਬਾਅਦ ਜੀ ਰਿਜ਼ਲਟ ਆਉਣ ਤੋਂ ਬਾਅਦ ਦੋ ਤਿੰਨ ਕੁ ਘੋੜੀਆਂ ਮਿਲਾਈਆਂ, ਇੱਕ ਦੋ ਘਰੇ ਹੋਰ ਖੜੀਆਂ ਆਪਣੇ ਕੋਲ।
ਜਿਵੇਂ ਰਿਜ਼ਲਟ ਇਹਨੂੰ ਅੱਜ 8 ਦਿਨ ਹੀ ਹੋਇਆ ਬਾਈ, 8 ਦਿਨਾਂ ਚ 7 ਘੋੜੀਆਂ ਆ ਜਾਣੀਆਂ, ਇਹ ਤਾਂ ਬਹੁਤ ਵੱਡੀ ਗੱਲ ਆ।
ਹਾਂਜੀ ਬਾਈ ਜੀ।
ਹੂੰ। ਅੱਛਾ ਬਾਈ, ਜਿਵੇਂ ਆਪਣੇ ਆਮ ਨਾਰਮਲ ਪਰਿਵਾਰਾਂ ਚੋਂ ਕੋਈ ਅੱਗੇ ਵਧਣਾ ਚਾਹੁੰਦਾ ਹੈ, ਵੈਸੇ ਤਾਂ ਕਹਿੰਦੇ ਵੀ ਘੋੜਾ ਜਿਹੜਾ ਹੈਗਾ ਇਹੋ ਜਿਹਾ ਲੈਣਾ ਹੋਵੇ ਤਾਂ ਬਹੁਤ ਤਗੜੀ ਕੀਮਤ 'ਚ ਮਿਲਦਾ ਹੈਗਾ। ਤੁਸੀਂ ਕੀ ਕਹਿਣਾ ਚਾਹੋਗੇ ਜੇ ਕੋਈ ਬੰਦਾ ਨਵਾਂ ਆਉਣਾ ਚਾਹੁੰਦਾ ਇਸ ਲਾਈਨ 'ਚ?
ਬਾਈ ਜੀ ਦੇਖੋ, ਜੇਕਰ ਕੋਈ ਨਵਾਂ ਆਉਣਾ ਚਾਹੁੰਦਾ ਇਸ ਲਾਈਨ ਦੇ ਵਿੱਚ, ਪਹਿਲਾਂ ਤਾਂ ਬਾਈ ਜੀ ਦੇਖੋ ਘੋੜੀ ਲਵੇ ਜੀ ਗੱਭਣ, ਕੋਈ ਘੱਟ ਮੁੱਲ ਦੀ ਲੈ ਲੇ, ਜ਼ਰੂਰੀ ਨਹੀਂ ਹੈਗਾ ਵੀ ਵੱਡੀ।
ਜੀ ਜੀ। ਹੂੰ ਹੂੰ।
ਮੈਂ ਕੋਈ ਇਸ ਤਰ੍ਹਾਂ ਨਹੀਂ ਸੀਗਾ ਵੀ ਮੈਂ ਬੜੀ ਵੱਡੀ ਕੀਮਤ ਤੇ ਖਰੀਦ ਕੇ ਲਿਆਇਆ ਹੂੰ ਘੋੜੀ।
ਜੀ ਜੀ।
ਮੈਂ ਦਰਮਿਆਨੇ ਮੁੱਲ ਦੀ ਘੋੜੀ ਸੀਗੀ, ਮੁੰਡੇ ਮਿੱਤਰ ਸੀਗੇ ਜੀ ਦੇਖੋ, ਮਨਪ੍ਰੀਤ ਸਿੰਘ ਖੇਮੂ ਵਾਲਾ ਤੇ ਸਾਹਿਬ ਬਾਈ ਬਲਾੜ ਮਹਿਮਾ, ਉਹਨਾਂ ਨੇ ਮੈਨੂੰ ਘੋੜੀ ਦਿੱਤੀ ਦੇਖੋ।
ਹੂੰ ਹੂੰ ਹੂੰ। ਹੂੰ। ਜੀ। ਹੂੰ ਹੂੰ।
ਉਸ ਤੋਂ ਬਾਅਦ ਮੈਨੂੰ ਦਰਮਿਆਨੀ ਘੋੜੀ ਹੈ, ਆਮ ਕੋਈ ਜ਼ਿਆਦਾ ਕੀਮਤ ਨਹੀਂ ਸੀ ਕੋਈ।
ਕਿੰਨਾ ਕੱਦ ਆ ਬਾਈ ਘੋੜੀ ਦਾ?
ਘੋੜੀ ਦਾ ਕੱਦ ਬਾਈ ਜੀ 61 ਪਲੱਸ ਉਸ ਦਾ ਜੀ।
61 ਪਲੱਸ।
ਹਾਂਜੀ ਬਾਈ ਜੀ, ਕੋਈ ਇਹ ਨਹੀਂ ਕਹਿ ਸਕਦਾ ਮੈਂ ਵੀ ਬਹੁਤੇ ਲੱਖ ਲਾ ਕੇ ਲਿਆਇਆ ਹੂੰ, ਇੰਨੇ ਪਤਾ ਨਹੀਂ ਕਿੰਨੇ ਲੱਖ ਇਹਨੇ, ਮੈਂ ਨਾਰਮਲ ਲਿਆਇਆ ਸੀਗਾ, ਘੋੜੀ ਗੱਭਣ ਲੈਤੀ ਸੀਗੀ।
ਹੂੰ ਹੂੰ। ਅੱਛਾ।
ਹਾਂਜੀ, ਇਸ ਕਰਕੇ ਬਸ ਆਪਣੇ ਗਾਹਾਂ ਬੱਚਾ ਵਧੀਆ, ਰਿਜ਼ਲਟ ਵਧੀਆ ਆ ਗਿਆ ਦੇਖੋ, ਆਪਾਂ ਘਰੇ ਤਿਆਰ ਕਰ ਲਿਆ ਜੀ।
ਹੂੰ ਹੂੰ। ਉਹ ਤਾਂ ਦਿਸ ਹੀ ਰਿਹਾ ਬਾਈ ਰਿਜ਼ਲਟ ਤਾਂ, ਆਪਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ, ਰਿਜ਼ਲਟ ਤਾਂ ਇਹਨਾਂ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਬਾਈ ਜੀ ਦੇਖੋ, ਮੈਂ ਤਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜਿਹਨੇ ਮੈਨੂੰ ਵੀ ਇੰਨੇ ਜੋਗਰਾ ਕਰਤਾ।
ਹੂੰ।
ਦੇਖੋ ਮੈਂ ਆਮ ਬੰਦੇ ਦੀ ਕੋਈ ਪਹੁੰਚ ਨਹੀਂ ਹੁੰਦੀ ਕਿਸੇ ਦੀ ਵੀ ਜੀ, ਵੀ ਮੈਂ ਪੈਸਾ ਲਾ ਕੇ ਇਹਨੂੰ ਖਰੀਦ ਸਕਾਂ ਕਿਸੇ ਲੋਟ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਨਹੀਂ ਜੀ, ਦੇਖੋ ਪਰਮਾਤਮਾ ਨੇ ਮੈਨੂੰ ਦੇਣ ਦਿੱਤੀ ਹੈ ਇਹ, ਤੇ ਇਹ ਵਧੀਆ ਜੀ ਕੰਮ।
ਹੂੰ ਹੂੰ ਹੂੰ। ਅੱਛਾ ਬਈ, ਮੈਂ ਤੇਰੀ ਗੱਲ ਹੋਰ ਥੋੜੀ ਜਿਹੀ ਵਿੱਚੋਂ ਵੱਢਤੀ ਵੀ ਜੇ ਪ੍ਰਮਾਤਮਾ ਨੇ ਦੇਣ ਦਿੱਤੀ ਹੈ ਤਾਂ ਤੂੰ ਵੀ ਕੋਈ ਸਿਰੇ ਜਾਣ ਵਾਲੀ ਗੱਲ ਨਹੀਂ ਕੀਤੀ। ਜੇ ਇਹੀ ਘੋੜਾ ਕਿਸੇ ਹੋਰ ਤਕੜੇ ਫਾਰਮ ਤੇ ਹੁੰਦਾ ਤਾਂ ਸਾਡੇ ਅਨੁਸਾਰ ਇਹਦੀ ਫੀਸ ਘੱਟੋ ਘੱਟ ਜੇ ਬਾਹਲਾ ਨਹੀਂ ਤਾਂ 31,000 ਤੋਂ ਘੱਟ ਬੰਦੇ ਨੇ ਬੋਲਣੀ ਨਹੀਂ ਸੀ।
ਹਾਂਜੀ ਬਾਈ ਜੀ। ਬਾਈ ਜੀ ਗੱਲ ਇਹ ਹੈ, ਮੈਨੂੰ ਵੀ ਸ਼ੁਰੂ ਦੇ ਵਿੱਚ ਅਸੀਂ ਰਾਇ ਕਰੀ ਵੀ ਕਿਵੇਂ ਫੀਸ ਰੱਖੀਏ, ਸਾਨੂੰ ਵੀ ਇਸ ਤਰ੍ਹਾਂ ਸੀਗਾ ਵੀ ਤੁਸੀਂ 31,000 ਤੋਂ ਸ਼ੁਰੂ ਕਰੋ, ਪਰ ਨਹੀਂ ਬਾਈ ਅਸੀਂ ਸਾਰੇ
ਹੂੰ ਹੂੰ। ਕਿਉਂਕਿ ਜਿਹੜੇ ਕੱਦ ਕਾਠ ਹੈ ਇਹਦਾ, ਚਗਾਠ ਹੈਗਾ, ਪਿਓ ਵਾਲੇ ਪਾਸਿਓਂ ਲੈਣਾ, ਦਾਦੇ ਵਾਲੇ ਪਾਸਿਓਂ, ਮਾਂ ਵਾਲੇ ਪਾਸਿਓਂ, ਇਹ ਤਾਂ 31,000 ਫੀਸ ਉਹਨੂੰ ਮੂੰਹੋਂ ਮੰਗੀ ਦਿੰਦਾ ਬੰਦਾ।
ਬਾਈ ਜੀ ਆਪਾਂ ਦੇਖੋ ਸਾਰਿਆਂ ਬੰਨੀ ਨਿਗਾਹ ਮਾਰੀ ਹੈ ਜੀ, ਛੋਟਿਆਂ ਬੰਨੀ ਵੀ ਨਿਗਾਹ ਮਾਰੀ ਹੈ ਨਾਲ ਆਪਾਂ।
ਇਹ ਸਭ ਤੋਂ ਵਧੀਆ ਗੱਲ, ਜਿਹੜੀ ਸਭ ਤੋਂ ਵਧੀਆ ਗੱਲ ਇਹ ਹੈ ਨਾ ਵੀ ਤੁਸੀਂ ਆਮ ਨਾਰਮਲ ਪਰਿਵਾਰਾਂ ਦੀ ਵੀ ਦੇਖ ਕੇ ਚੱਲੇ ਹੋਗੇ ਵੀ ਕੋਈ ਆਮ ਆਪਣੇ ਵਰਗਾ ਆਉਂਦਾਗਾ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਕੀ ਹੈ ਨਾ?
ਹਾਂਜੀ।
ਇੰਨੀ ਘੱਟ ਫੀਸ ਰੱਖੀ। ਅੱਛਾ ਬਾਈ ਸੁਖਵੀਰ, ਜਿਵੇਂ ਤੁਸੀਂ ਦੱਸਿਆ ਵੀ ਤੁਸੀਂ 2021 'ਚ ਇਹ ਕੰਮ ਸਟਾਰਟ ਕੀਤਾ, ਉਹ ਤੋਂ ਪਹਿਲਾਂ ਕੋਈ ਕਰਦਾ ਸੀ ਆਪਣੇ ਇਹ ਕੰਮ?
ਬਾਈ ਜੀ, ਆਪਣੇ ਪਿੰਡ ਦੇ ਵਿੱਚ ਸੀਗਾ ਮੁੰਡਾ ਬਲਵਿੰਦਰ ਜੀ।
ਆਪਣੇ ਘਰ ਪਰਿਵਾਰ 'ਚ?
ਹਾਂਜੀ, ਆਪਣਾ ਛਕਿਆਂ ਦਾ ਹੀ ਹੈ, ਘਰ ਪਰਿਵਾਰ ਹੀ ਆਪਣਾ ਇੱਕ।
ਅੱਛਾ।
ਉਹਨਾਂ ਕੋਲ ਹੁੰਦੀ ਸੀ ਘੋੜੇ ਜੀ ਬਹੁਤ ਪੁਰਾਣੀ, ਉਹ ਪੁਰਾਣੀ ਕਾਫੀ ਪੁਰਾਣੀ ਰੱਖਦੇ ਸੀਗੇ।
ਹਾਂ ਹਾਂ।
ਬਸ ਉਹਨਾਂ ਨੂੰ ਦੇਖ ਕੇ ਬਸ ਮਾੜਾ ਜਿਹਾ ਮਨ ਦੇ ਵਿੱਚ ਸ਼ੌਂਕ ਪਿਆ।
ਅੱਛਾ।
ਬਸ ਆਪਾਂ ਇਸੇ ਕਾਰਨ ਹੀ ਬਸ ਉਹ ਹੋਇਆ ਜੀ ਆਪਣਾ।
ਅੱਛਾ, ਉਸੇ ਸ਼ੌਂਕ ਤੋਂ ਚੱਲ ਪਿਆ।
ਉਸੇ ਸ਼ੌਂਕ ਤੋਂ ਚੱਲਿਆ ਜੀ।
2021 'ਚ ਫਿਰ ਪਹਿਲੀ ਘੋੜੀ ਆ ਗਈ ਹੈ?
ਹਾਂਜੀ ਬਾਈ ਜੀ।
ਅੱਛਾ, ਉਸ ਤੋਂ ਬਾਅਦ ਹੁਣ ਆਪਣੇ ਕੋਲੇ ਟੋਟਲ ਕਿੰਨੇ ਜਾਨਵਰ ਨੇ ਇਸ ਟਾਈਮ ਬਾਈ?
6 ਜਾਨਵਰ ਹੈ ਬਾਈ ਜੀ ਆਪਣੇ ਕੋਲ ਹੋਰ।
6 ਜਾਨਵਰ ਨੇ?
ਹਾਂਜੀ।
ਘੋੜੀਆਂ ਕਿੰਨੀਆਂ ਨੇ ਬਾਈ?
ਘੋੜੀਆਂ ਬਾਈ ਆਪਣੇ ਕੋਲੇ ਇਸ ਟਾਈਮ ਤਿੰਨ ਨੇ ਜੀ।
ਤਿੰਨ ਘੋੜੀਆਂ ਨੇ, ਠੀਕ ਹੈ।
ਹਾਂਜੀ, ਦੋ ਬਸ਼ੇਰੀਆਂ ਜੀ ਆਪਣੇ ਕੋਲ।
ਜੀ।
ਤੇ ਮਤਲਬ ਇੱਕ ਘੋੜੀ ਹੋਰ ਆ ਜੀ ਆਪਣੇ ਕੋਲ, ਉਹ ਚੰਬੀ।
ਚੰਬੀ।
ਹਾਂਜੀ।
ਟੋਟਲ ਚਾਰ ਘੋੜੀਆਂ ਹੋ ਗਈਆਂ?
ਹਾਂਜੀ।
ਦੋ ਬਸ਼ੇਰੀਆਂ।
ਦੋ ਬਸ਼ੇਰੀਆਂ ਜੀ।
ਤੇ ਇੱਕ ਇਹ ਆਪਣਾ ਪੋਰਸ ਹੋ ਗਿਆ।
ਪੋਰਸ ਹੋ ਗਿਆ ਜੀ।
ਪੋਰਸ ਹੈ ਨਾ?
ਹਾਂਜੀ।
ਅੱਛਾ ਬਾਈ ਸੁਖਵੀਰ, ਤੁਸੀਂ ਸਾਨੂੰ ਇੰਨਾ ਕੁ ਆਪਣੇ ਕੀਮਤੀ ਸਮੇਂ ਚੋਂ ਟਾਈਮ ਦਿੱਤਾ, ਤੁਹਾਡਾ ਤਹਿ ਦਿਲੋਂ ਧੰਨਵਾਦ।
ਤੁਹਾਡਾ ਵੀ ਬਾਈ ਜੀ ਬਹੁਤ ਬਹੁਤ ਧੰਨਵਾਦ।
ਧੰਨਵਾਦ। ਦੇ ਨਾਮ ਲੈਣਾ ਚਾਹਾਂਗੇ ਜਿਹੜੇ ਸਾਡੇ ਇੱਥੇ ਪਹੁੰਚੇ ਹੋਏ ਸੀ ਅੱਜ। ਸਭ ਤੋਂ ਪਹਿਲਾਂ ਤਾਂ ਹਰਮਨਜੋਤ ਸਿੰਘ ਚਹਿਲ, ਜਗਦੀਪ ਸਿੰਘ ਢਿੱਲੋਂ, ਇਕਬਾਲ ਸਿੰਘ ਢਿੱਲੋਂ, ਇੰਦਰਪ੍ਰੀਤ ਸਿੰਘ ਢਿੱਲੋਂ, ਬਲਵਿੰਦਰ ਸਿੰਘ ਢਿੱਲੋਂ, ਗੁਰਸੇਵਕ ਸਿੰਘ ਢਿੱਲੋਂ, ਐਡਵੋਕੇਟ ਸੁਖਦੀਪ ਸਿੰਘ ਤੇ ਜਸ਼ਨਦੀਪ ਸਿੰਘ। ਇਹਨਾਂ ਬਾਈਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ।
ਖਿੱਚ ਕੇ ਰੱਖਣਾ।
ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਬਾਈ, ਇੰਨੇ ਨਾਲ ਹੌਸਲਾ ਬਣਿਆ ਰਹਿੰਦਾ। ਧੰਨਵਾਦ।